ਜਨਵਰੀ 'ਚ ਤੁਹਾਡੀ ਗੱਡੀ ਚੋਰੀ ਹੋਈ, ਜਿਹੜੀ ਬਹੁਤ ਮਹਿੰਗਾ ਲੈਂਡ ਕਰੂਜ਼ਰ ਦੀ ਵੈਲਿਊ ਬਹੁਤ ਹੈ। ਕਿੰਨੇ ਦੀ ਸੀ ਗੱਡੀ?
ਹਾਂਜੀ, ਜਿਵੇਂ ਇਹ ਫਸਟ ਐਡੀਸ਼ਨ ਸੀਗਾ ਜੀ, ਇਹ 5000 ਬਣਾਏ ਨੇ ਵਰਲਡ ਵਾਈਡ।
ਹਾਂਜੀ,
1,14,000 15,000 ਸੀ, ਜਿਵੇਂ 1,42,000 ਦੇ ਵਿੱਚ ਐਂ ਕੁਛ।
ਸੋ ਠੀਕ ਹੈ,
ਕਹਿੰਦੇ ਵੀ ਤੇਰੀ ਗੱਡੀ ਉੱਥੇ ਮਿਲ ਗਈ ਆ ਮੌਂਟਰੀਅਲ ਪੋਰਟ 'ਤੇ। ਮੈਨੂੰ ਪਤਾ ਲੱਗ ਗਿਆ, ਮੈਂ ਗੱਡੀ ਸਾਰੀ ਸਕ੍ਰੈਚ ਕਰਤੀ ਇਹਨੇ। ਘੱਟੋ ਘੱਟ 500, 1000, 1500 ਗੱਡੀ ਖੜ੍ਹੀ ਹੋਈ ਜਿਹੜੀ ਚੋਰੀ ਦੀਆਂ ਰਿਕਵਰ ਕੀਤੀਆਂ ਹੋਈਆਂ ਸੀ।
ਠੀਕ ਹੈ, ਜਿਹੜੀ ਚੋਰੀ ਦੀ ਰਿਕਵਰ ਕੀਤੀ। ਠੀਕ ਹੈ। ਕੀ ਪੁਲਿਸ ਨੇ ਰਿਪੋਰਟ ਲਿਖ ਕੇ ਪ੍ਰੈਸ ਰਿਲੀਜ਼ ਕੀਤੀ ਕਿ ਆਹ ਗੱਡੀ ਚੋਰੀ ਹੋਈ ਹੈ ਇਸ ਇਨਸਾਨ ਦੀ, ਇਸ ਰੈਜ਼ੀਡੈਂਟ ਦੀ? ਕੋਈ ਰਿਪੋਰਟਾਂ ਆਈਆਂ ਬਾਹਰ?
ਹਾਂਜੀ, ਕੋਈ ਰਿਪੋਰਟ ਨਹੀਂ ਨਾ ਜੀ, ਪੁਲਿਸ ਵਾਲੇ ਨੇ ਵਿਜ਼ਿਟ ਵੀ ਨਹੀਂ ਕੀਤਾ ਜੀ।
ਪ੍ਰੈਸ ਰਿਲੀਜ਼ ਕੋਈ ਨਹੀਂ ਆਈ ਬਾਹਰ? ਸਾਡੇ ਜਸਟਿਸ ਮਿਨਿਸਟਰ, ਜਿਹੜੇ ਪ੍ਰੀਵੀਅਸ ਜਸਟਿਸ ਮਿਨਿਸਟਰ ਸੀ, ਉਹਨਾਂ ਦੀ ਗੱਡੀ ਆਪਣੀ ਦੋ ਵਾਰ ਚੋਰੀ ਹੋਈ।
ਹਾਂਜੀ, ਮੈਂ ਹਾਂਜੀ ਹਾਂਜੀ ਹਾਂਜੀ, ਚੀਫ ਨੂੰ ਬਿੱਲ ਪੇ ਕਰਨਾ ਚਾਹੀਦਾ ਜਿਹੜਾ ਵੀ ਜਿੱਥੇ ਕੋਈ ਵਹੀਕਲ ਚੋਰੀ ਹੁੰਦਾ।
ਸਾਡੇ ਐਮਪੀਪੀ ਦੀ ਗੱਡੀ ਚੋਰੀ ਹੋਈ, ਸਾਡੇ ਮੇਅਰ ਦੀ ਮਦਰ ਇਨ ਲਾਅ ਦੀ ਗੱਡੀ ਚੋਰੀ ਹੋਈ। ਪੁਲਿਸ ਦਾ।
ਪੁਲਿਸ ਦਾ, ਪੁਲਿਸ ਨੂੰ 15% ਪੇ ਕਰਨੇ ਚਾਹੀਦੇ ਨੇ ਅਤੇ 15% ਪ੍ਰੋਵਿੰਸ ਪੇ ਕਰੇ, ਠੀਕ ਆ ਜੀ, ਅਤੇ ਕ੍ਰਾਈਮ ਤਾਂ ਹਟ ਜਾਣਾ।
ਠੀਕ ਹੈ।
ਅਤੇ ਆਹ ਸਾਰੇ ਮਿਨਿਸਟਰ ਨੇ ਜਿੰਨੇ ਐਮਪੀਆਂ ਨੂੰ, ਸਾਰਿਆਂ ਨੂੰ ਤੁਹਾਡਾ ਸੁਨੇਹਾ ਹੈ, ਤੁਸੀਂ ਨਲਾਇਕ ਲੋਕ ਹੋ ਤੁਸੀਂ।
ਕੈਨੇਡਾ ਓਨਟਾਰੀਓ ਦੇ ਅੰਦਰ ਆਏ ਦਿਨ ਗੱਡੀ ਚੋਰੀਆਂ ਦੇ ਜਿਹੜੇ ਮਾਮਲੇ ਹੈ ਉਹ ਰੁਕੇ ਨਹੀਂ, ਲੇਕਿਨ ਬਹੁਤ ਵਾਰ ਇੱਦਾਂ ਹੁੰਦਾ ਕਿ ਸਾਰੀ ਜਿਹੜੀ ਖਬਰਾਂ ਸਾਹਮਣੇ ਨਹੀਂ ਆਉਂਦੀਆਂ। ਹਰ ਨਿਊਜ਼ ਕਾਫੀ ਬਿਜ਼ਨਸਮੈਨ ਜਾਂ ਰੈਜ਼ੀਡੈਂਟਸ ਦੇ ਘਰ ਦੇ ਬਾਹਰ ਗੋਲੀਆਂ ਵੀ ਚੱਲ ਰਹੀਆਂ, ਐਕਸਟੋਰਸ਼ਨ ਵੀ ਹੋ ਰਹੀ ਹੈ, ਧਮਕੀਆਂ ਵੀ ਆ ਰਹੀਆਂ, ਸਟੈਬਿੰਗਸ ਵੀ ਹੋ ਰਹੀਆਂ, ਔਰ ਗੱਡੀ ਚੋਰੀ ਦੇ ਮਾਮਲੇ ਜਿਹੜੇ ਹੈ ਉਹ ਆਏ ਲਗਾਤਾਰ ਹਰ ਦਿਨ ਸਾਹਮਣੇ ਆਉਂਦੇ ਹੈ, ਲੇਕਿਨ ਸੋਸ਼ਲ ਮੀਡੀਆ ਤੇ ਹੀ ਆਉਂਦੇ ਹੈ। ਮੇਨ ਸਟ੍ਰੀਮ ਮੀਡੀਆ, ਬਾਕੀ ਮੀਡੀਆ 'ਚ ਇੱਦਾਂ ਦੀ ਚੀਜ਼ਾਂ ਨਹੀਂ ਆਉਂਦੀਆਂ, ਨਾ ਤਾਂ ਪੁਲਿਸ ਦੀ ਕੋਈ ਪ੍ਰੈਸ ਰਿਲੀਜ਼ ਆਉਂਦੀ ਕਿ ਗੱਡੀ ਚੋਰੀ ਹੋਈ। ਲੇਕਿਨ ਇਸ ਕੰਟਰੀ 'ਚ ਜਦ ਆਏ ਸੀਗੇ ਆਪਣਾ ਫਿਊਚਰ ਬਣਾਉਣ ਲਈ, ਅੱਜ ਦੀ ਡੇਟ 'ਚ ਇੰਨੇ ਸਾਲਾਂ 'ਚ ਕਿੱਥੇ ਪਹੁੰਚੇ? ਕੀ ਅਸੀਂ ਬੈਕਵਰਡ ਸਾਡਾ ਗੇਅਰ ਲੱਗਿਆ ਹੋਇਆ? ਕਾਫੀ ਫੈਮਲੀਜ਼ ਇੱਥੋਂ ਮੂਵ ਵੀ ਹੋ ਗਈਆਂ ਔਰ ਸੋਚ ਵੀ ਰਹੀਆਂ ਮੂਵ ਹੋਣ ਦੀਆਂ। ਸਾਡੇ ਨਾਲ ਕਮਿਊਨਿਟੀ ਦੇ ਜਾਣੇ ਮਾਨੇ ਜਿਹੜੇ ਹਸਤੀ ਹੈ, ਜਿਨ੍ਹਾਂ ਨੇ ਇੱਥੇ ਬਹੁਤ ਆਪਣਾ ਬਿਜ਼ਨਸ ਫੈਲਾਇਆ, ਅੱਜ ਦੀ ਡੇਟ 'ਚ ਕਿੱਦਾਂ ਦੇ ਉਹਨਾਂ ਦੀ ਫੀਲਿੰਗਸ ਹੈ, ਕੀ ਉਹ ਸੋਚਦੇ ਹੈ, ਜਿਹੜੇ ਕਿ ਟਰੱਕ ਕੰਪਨੀ ਦੇ ਮਾਲਿਕ ਵੀ ਹੈ, ਜਿਨ੍ਹਾਂ ਕੋਲ ਜ਼ਮੀਨਾਂ ਵੀ ਹੈ, ਜਿਨ੍ਹਾਂ ਨੇ ਇੱਥੇ ਕਾਫੀ ਇੰਪਲੋਇਮੈਂਟ ਵੀ ਦਿੱਤੀ ਹੈ, ਲੇਕਿਨ ਆਪਣੇ ਲਈ ਸਟਰਗਲ ਕਰਨੀ ਪੈ ਰਹੀ ਹੈ, ਲੇਕਿਨ ਪਬਲਿਕ ਦੇ ਲਈ ਸਟੈਂਡ ਲੈ ਕੇ ਖੜੇ ਹੈ। ਉਹਨਾਂ ਦੀ ਗੱਡੀ ਚੋਰੀ ਹੋਈ, ਕੀ ਸਾਰਾ ਮਾਮਲਾ ਹੈ? ਤੇ ਸੁਖਦੀਪ ਸਿੰਘ ਗਿੱਲ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸੁਖਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਨਿਤਿਨ ਜੀ।
ਸੁਖਦੀਪ ਜੀ, ਸਭ ਤੋਂ ਪਹਿਲੇ ਆਪਣੇ ਬਾਰੇ ਦੱਸੋ, ਕਿੰਨੇ ਸਾਲ ਹੋ ਗਏ ਕੈਨੇਡਾ ਚ ਆਏ ਤੁਹਾਨੂੰ ਔਰ ਕੀ ਕੰਮ ਕਰਦੇ?
ਹਾਂਜੀ ਨਿਤਿਨ ਜੀ, ਮੇਰਾ ਨਾਮ ਸੁਖਦੀਪ ਸਿੰਘ ਗਿੱਲ ਆ ਅਤੇ ਤੁਹਾਡਾ thank you ਅਤੇ ਸਾਰੇ ਆਪਣੇ ਪਬਲਿਕ ਜਿਹੜੀ ਸੁਣ ਰਹੀ ਹੈ, ਇਹ ਆਪ ਜੀ ਲਈ ਇੰਟਰਵਿਊ ਕਰ ਰਹੇ ਹਾਂ ਅਤੇ ਹੋਰ ਕਾਫੀ ਲੋਕਾਂ ਦੀਆਂ ਗੱਡੀਆਂ ਚੋਰੀ ਹੋਈਆਂ ਨੇ। ਅਤੇ ਨਿਤਿਨ ਜੀ ਦਾ ਕੁਐਸਚਨ ਆ, ਮੈਂ ਕਦੋਂ ਆਇਆ, ਅਤੇ 40-42 ਸਾਲ ਹੋ ਗਏ ਜੀ ਆਏ ਨੂੰ।
ਠੀਕ ਹੈ।
ਅਤੇ ਆਪਣਾ ਇੱਥੇ ਜਿਵੇਂ ਕੰਮਕਾਰ ਕੀਤਾ ਅਤੇ ਫਿਊਚਰ ਵੀ ਨੈਕਸਟ ਜਨਰੇਸ਼ਨ ਲਈ ਵੀ ਵਧੀਆ ਕੰਮ ਕੀਤੇ ਨੇ।
ਹੂੰ ਹੂੰ
ਅਤੇ ਆਹ 14 ਜਨਵਰੀ ਨੂੰ ਰੈਕਸਡੇਲ ਗੁਰੂ ਘਰ ਟੋਇਟਾ ਲੈਂਡ ਕਰੂਜ਼ਰ ਚੋਰੀ ਹੋ ਗਿਆ ਜੀ ਉੱਥੇ।
ਠੀਕ ਹੈ, ਤੁਹਾਡਾ?
ਅੰਦਰ, ਹਾਂਜੀ, ਅੰਦਰ ਗਏ ਅਤੇ ਅੰਦਰ ਵੀ ਬਹਿ ਕੇ ਥੋੜ੍ਹੀ ਕਾਹਲ ਪੈਣ ਲੱਗ ਗਈ ਵੀ ਬਾਹਰੇ ਜਾਵਾਂ, ਅਤੇ ਮਨ ਨੂੰ ਕੁੱਟਿਆ, ਨਹੀਂ ਜਾਣਾ, ਉੱਠਣਾ ਨਹੀਂ ਹੈਗਾ।
ਹੂੰ ਹੂੰ ਹੂੰ
ਅਤੇ ਉਹ ਜਦ ਬਾਹਰੇ ਆ ਕੇ ਦੇਖਿਆ ਤਾਂ ਗੱਡੀ ਹੈ ਨਹੀਂ ਸੀ।
ਹੂੰ
ਅਤੇ ਉਹ ਪੁਲਿਸ ਨੂੰ ਕੰਪਲੇਂਟ ਕੀਤੀ ਅਤੇ ਉਹਨਾਂ ਨੇ ਰਿਪੋਰਟ ਦੇ ਦਿੱਤੀ ਅਤੇ ਇਹਨੂੰ ਜੋ ਇਨਫੋਰਮੇਸ਼ਨ ਸੀ ਦੇ ਦਿੱਤੀ। ਗੱਡੀ ਦੇ ਟਰੈਕ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਟਰੈਕਿੰਗ ਸਿਸਟਮ ਡਿਸੇਬਲ ਹੋ ਗਏ ਸੀ।
ਹੂੰ
ਅਤੇ ਇੰਸ਼ੋਰੈਂਸ ਨੂੰ ਰਿਪੋਰਟ ਕਰਤੀ ਜੀ, ਇੰਸ਼ੋਰੈਂਸ ਨੂੰ ਰਿਪੋਰਟ ਕਰਤੀ ਅਤੇ 14 ਜਨਵਰੀ ਨੂੰ ਲੋਸਟ ਹੋਈ ਆ ਅਤੇ ਚੋਰੀ ਕਰਕੇ ਲੈ ਗਏ ਨੇ, ਅਤੇ ਕਹਿੰਦੇ 4 ਫਰਵਰੀ ਤੱਕ ਜੇ ਨਾ ਮਿਲੀ ਤਾਂ ਤੁਹਾਨੂੰ ਵੀ ਪੈਸੇ ਦੇ ਦੇਣਗੇ।
ਹੂੰ ਹੂੰ
ਅਤੇ ਲੀਜ਼ 'ਤੇ ਗੱਡੀ ਸੀਗੀ, ਬਾਏ ਕਰਨ ਗਿਆ ਸੀ, ਉਹਨਾਂ ਨੇ ਬਾਏ ਨਹੀਂ ਵੇਚੀ, ਕਹਿੰਦੇ ਜੇ ਫਾਈਨੈਂਸ ਕਰਨੀ ਆ ਤਾਂ ਦੇ ਦਿੰਦੇ ਹਾਂ।
ਠੀਕ ਹੈ।
ਪਹਿਲਾ ਲੈਂਡ ਕਰੂਜ਼ਰ ਸੀ Canada ਦੇ ਵਿੱਚ ਜਦੋਂ ਆਇਆ ਇਹ।
ਬਹੁਤ ਮਹਿੰਗਾ, ਲੈਂਡ ਕਰੂਜ਼ਰ ਦੀ ਵੈਲਿਊ ਬਹੁਤ ਹੈ। ਕਿੰਨੇ ਦੀ ਸੀ ਗੱਡੀ?
ਹਾਂਜੀ, ਜਿਵੇਂ ਇਹ ਫਸਟ ਐਡੀਸ਼ਨ ਸੀਗਾ ਜੀ ਇਹ, ਉਹ 5000 ਬਣਾਏ ਨੇ ਵਰਲਡ ਵਾਈਡ, ਅਤੇ 1,14,000-15,000 ਸੀ, ਜਿਵੇਂ 1,42,000 ਦੇ ਵਿੱਚ ਜਾਂ ਕੁਛ ਪਿਆ ਸੀ ਜੀ।
ਹਾਂਜੀ, ਠੀਕ ਹੈ। ਕਿੰਨੀ ਇਹਦੀ ਕਾਸਟ ਕਿੰਨੀ ਸੀ? ਸਵਾ, ਠੀਕ ਹੈ, ਠੀਕ ਹੈ, 1.5 ਲੱਖ ਦੇ ਕਰੀਬ।
ਹਾਂਜੀ, 1.5 ਲੱਖ ਦੇ ਰੇਟ 'ਚ। ਅਤੇ ਉਹ ਇੰਸ਼ੋਰੈਂਸ ਵਾਲਿਆਂ ਨੇ ਜਿਵੇਂ ਕਿਹਾ ਵੀ ਜੇ ਕੋਈ ਰੈਂਟਲ ਕਾਰ ਵਗੈਰਾ ਹੋਰ ਲੈਣੀ ਆ, ਮੈਂ ਕਿਹਾ ਨਹੀਂ, ਹੈਗੀਆਂ ਕਾਰਾਂ, ਕਾਹਦੇ ਪੈਸੇ ਖਰਾਬ ਕਰਨੇ ਆ, ਅਤੇ ਉਹ ਇੰਸ਼ੋਰੈਂਸ ਦੇ ਕਾਹਦੇ ਪੈਸੇ ਵੀ ਖਰਾਬ ਕਰਨੇ ਆ, ਹੈ ਨਾ।
ਹੂੰ ਬਿਲਕੁਲ।
ਜੇ ਆਪਣੇ 4 ਫਰਵਰੀ ਵੀ ਲੰਘ ਗਈ ਜਦੋਂ ਪੈਸੇ ਦੇਣੇ ਸੀ।
ਹੂੰ
ਮਾਰਚ 12 ਨੂੰ ਈਮੇਲ ਆਉਂਦੀ ਆ ਬਈ, ਫੋਨ ਕਾਲ ਵੀ ਆਉਂਦੀ ਆ ਬਈ ਇੰਸ਼ੋਰੈਂਸ ਵਾਲਿਆਂ ਦੀ, ਅਤੇ TD insurance.
ਕਿਹਦਾ? ਠੀਕ ਹੈ। ਹੂੰ
ਆਲਮੋਸਟ $30,000 ਤੋਂ ਵੱਧ ਮੈਂ ਸਾਲ ਦਾ ਪੇ ਕਰਦਾ ਆਪਣੀਆਂ ਕਾਰਾਂ ਦਾ ਇੰਸ਼ੋਰੈਂਸ ਸਾਲ ਦਾ, ਅਤੇ ਐਵਰੇਜ 2-3-4 ਹਜ਼ਾਰ ਡਾਲਰ ਇੰਸ਼ੋਰੈਂਸ ਹੈ ਇੱਕ ਗੱਡੀ ਦੀ।
ਠੀਕ ਹੈ। ਹੂੰ ਹੂੰ
ਤਾਂ ਉਹ ਕਹਿੰਦੇ ਵੀ ਤੇਰੀ ਗੱਡੀ ਉੱਥੇ ਮਿਲ ਗਈ ਆ ਮੌਂਟਰੀਅਲ ਪੋਰਟ 'ਤੇ ਕੰਟੇਨਰ ਦੇ ਵਿੱਚੋਂ, ਅਤੇ ਉੱਥੇ ਕੋ ਪਾਰਟ ਹੈਗਾ ਏ ਆਪਣਾ ਯਾਰਡ ਆ, ਅਤੇ ਉੱਥੇ ਮੈਂ ਚਲੇ ਗਏ ਸੀ, ਮੈਂ, ਸਾਡਾ ਇੱਕ ਅੰਕਲ ਦੋਸਤ ਆ ਅਤੇ ਮੇਰੇ ਮਾਮਾ ਜੀ ਦਾ ਬੇਟਾ।
ਠੀਕ ਹੈ। ਹੂੰ ਹੂੰ ਠੀਕ।
ਅਸੀਂ ਇੱਕ ਰਾਤ ਪਹਿਲਾਂ ਜਾ ਕੇ ਉੱਥੇ ਰਹੇ, ਤਾਂ ਦੂਏ ਦਿਨ ਅਸੀਂ ਗਏ, ਗੱਡੀ ਦੇਖੀ ਤਾਂ ਉਹ ਗੱਡੀ ਆਪ ਜੀ ਨੂੰ ਵੀਡੀਓ ਭੇਜੀਆਂ ਨੇ।
ਹਾਂਜੀ।
ਉਹ ਜਿਹੜੀਆਂ ਹੈਵੀ ਡਿਊਟੀ ਮਸ਼ੀਨਸ ਹੁੰਦੀਆਂ ਨੇ, ਹੈਵੀ ਡਿਊਟੀ ਮਸ਼ੀਨ ਦੇ ਮੂਹਰੇ ਫੋਰਕ ਲਾਏ ਹੋਏ ਆ, ਉਹ ਫੋਰਕ ਸਾਰੀ ਪੂਰੀ ਗੱਡੀ ਦੇ ਥੱਲੇ ਜਾ ਕੇ ਅਤੇ ਉਹਦੇ ਨਾਲ ਚੱਕ ਕੇ ਗੱਡੀ ਨੂੰ ਲਈ ਆਉਂਦੇ ਸੀ, ਅਤੇ ਉਹ ਜਿਵੇਂ ਐਂ ਜੰਪ ਕਰਦੀ ਆਉਂਦੇ ਸੀ ਐਂ ਮਸ਼ੀਨ ਵੀ, ਆ ਕੇ ਉਹਨੇ ਡਰੋਪ ਕਰਤੀ ਗੱਡੀ, ਅਤੇ ਉਹ ਜਦੋਂ ਉਹਨੇ ਫੋਰਕ ਬਾਹਰੇ ਕੱਢੇ ਤਾਂ ਸਕੁਈਜ਼ਿੰਗ ਦੀ ਆਵਾਜ਼ ਆਈ।
ਹੂੰ ਹੂੰ
ਮੈਨੂੰ ਪਤਾ ਲੱਗ ਗਿਆ ਮੈਂ ਗੱਡੀ ਸਾਰੀ ਸਕਰੈਚ ਕਰਤੀ ਇਹਨੇ।
ਹੂੰ
ਪਹਿਲਾਂ ਪਤਾ ਨਹੀਂ ਕਿੰਨੀ ਵਾਰ ਕੀਤੀ ਹੋਣੀ ਆ। ਉੱਥੇ ਘੱਟੋ ਘੱਟ 500, 1000, 1500 ਗੱਡੀ ਖੜ੍ਹੀ ਹੋਣੀ ਆ, ਜਿਹੜੇ ਚੋਰੀ ਦੀਆਂ ਰਿਕਵਰ ਕੀਤੀਆਂ ਹੋਈਆਂ ਸੀ।
ਠੀਕ ਹੈ, ਜਿਹੜੀ ਚੋਰੀ ਦੀ ਰਿਕਵਰ ਕੀਤੀ। ਠੀਕ ਹੈ।
ਮਕਸਦ ਇਹ ਆ ਸਾਰਿਆਂ ਨੂੰ ਇਹ ਗੱਲ ਦੱਸਣ ਦਾ, ਜਿਹਦੀਆਂ ਜਿਹਦੀਆਂ ਗੱਡੀਆਂ ਰਿਕਵਰ ਹੋਈਆਂ ਨੇ, ਉਹ ਸਾਰੇ ਹੀ ਆਪਣੇ ਗੱਡੀਆਂ ਦੇ ਅੰਡਰ ਨੀਡ ਚੈੱਕ ਕਰੋ ਤੇ ਉਹ ਜਿਹਦਾ ਵੀ ਡੈਮੇਜ ਆ ਤਾਂ ਉਹ ਯਾਰਡ ਆ ਜਿਹੜਾ ਰਿਸਪੋਂਸੀਬਲ ਆ, ਇੰਸ਼ੋਰੈਂਸ ਕੰਪਨੀਆਂ ਨੇ ਜਾਂ ਪੁਲਿਸ ਨੇ, ਤਾਂ ਜਿਹੜੇ ਵੀ ਮਾਫੀਆ ਨੇ ਉਹ ਰੈਂਟ ਕੀਤਾ ਹੋਇਆ ਉਹਨੂੰ ਬੰਦ ਹੋਣਾ ਚਾਹੀਦਾ। ਕਿਸੇ ਵੀ ਮੈਨੂਫੈਕਚਰ ਨੇ ਕੋਈ ਵੀ ਵਹੀਕਲ ਉਹ ਫੋਰਕਾਂ 'ਤੇ ਲਿਫਟ ਕਰਨ ਲਈ ਨਹੀਂ ਬਣਾਈਆਂ। ਅਤੇ ਜੇ ਆਪਾਂ ਲੋਕ, ਸਾਰਾ ਕੁਛ ਮੇਰੇ ਤੋਂ ਸ਼ੁਰੂ ਹੁੰਦਾ ਹੈ, ਸਾਰਿਆਂ ਤੋਂ ਆਪਣੀ ਦੁਨੀਆ ਸ਼ੁਰੂ ਹੁੰਦੀ ਆ, ਬਾਹਰੋਂ ਨਹੀਂ ਆਉਣੀ ਦੁਨੀਆ ਉੜ ਕੇ ਕਿਤੋਂ। ਅਤੇ ਜੇ ਆਪਣੀ ਪ੍ਰੋਪਰਟੀ ਅਤੇ ਆਪਣੀ ਲਾਈਫ ਅਤੇ ਆਪਣੇ ਪਰਿਵਾਰ ਦੀ ਹਿਫਾਜ਼ਤ ਜੇ ਨਹੀਂ ਕਰ ਸਕਦੇ, ਧਰਤੀ 'ਤੇ ਰਹਿਣ ਦਾ ਹੱਕ ਨਹੀਂ ਤੁਹਾਡਾ। ਠੀਕ ਆ ਜੀ।
ਠੀਕ ਹੈ।
ਤੁਸੀਂ ਕਿਸੇ ਨੂੰ ਤੰਗ ਨਹੀਂ ਕਰ ਰਹੇ, ਕੋਈ ਕਿਸੇ ਨਾਲ ਧੱਕਾ ਨਹੀਂ ਕਰ ਰਹੇ। ਜੇ ਤੁਹਾਡੇ ਨਾਲ ਧੱਕਾ ਕਰਦਾ, ਤੁਹਾਡਾ ਪੂਰਾ ਹੱਕ ਆ। ਅਤੇ ਕਾਨੂੰਨ ਆ ਜਿਹੜਾ, ਬੁੱਕਾਂ ਇਹ ਲਿਖੀਆਂ ਨਹੀਂ ਕੰਮ ਆਈਆਂ ਅਜੇ ਤੱਕ, ਇਹ ਪੂਰਾ ਤੁਹਾਡਾ ਹੱਕ ਆ। ਅਤੇ ਆਹ ਸਾਰੇ ਮਿਨਿਸਟਰ ਨੇ, ਜਿੰਨੇ ਐਮਪੀਆਂ ਨੂੰ, ਸਾਰਿਆਂ ਨੂੰ ਤੁਹਾਡਾ ਸੁਨੇਹਾ ਹੈ, ਤੁਸੀਂ ਨਲਾਇਕ ਲੋਕ ਹੋ ਤੁਸੀਂ। ਜਿਹੜਾ ਪ੍ਰਾਈਮ ਮਿਨਿਸਟਰ ਆ, ਪ੍ਰੀਮੀਅਰ ਬਹੁਤ ਵਧੀਆ ਬੰਦਾ, ਜੱਟ ਬੰਦਾ, ਠੀਕ ਆ। ਪ੍ਰੀਮੀਅਰ ਨੂੰ ਰਿਕੁਐਸਟ ਆ ਮੇਰੀ, ਇਹਨੂੰ ਬੰਦ ਕਰ ਦੇ, ਬੰਦ ਕਰਾ ਸਕਦਾ ਤੂੰ।
ਕੀ ਬੰਦ ਕਰਾਉਣਾ ਚਾਹੁੰਦੇ ਹੋ?
ਇਹ ਜਿੰਨੀਆਂ ਵੀ ਕਾਰਾਂ ਚੋਂ ਚੋਰੀ ਹੁੰਦੀਆਂ ਨੇ ਇੱਥੇ।
ਠੀਕ ਹੈ, ਬੰਦ ਹੋ ਸਕਦੀ ਹੈ।
ਹਾਂਜੀ, ਤੇ ਪੁਲਿਸ ਵਾਲਿਆਂ ਨੂੰ ਆਪਣੀਆਂ ਯੂਨੀਫਾਰਮਾਂ ਲਾਹ ਕੇ ਘਰਾਂ 'ਚ ਬਹਿ ਜਾਓ, ਸਟ੍ਰਾਈਕ ਕਰ ਦਿਓ। ਠੀਕ ਆ ਜੀ। ਤੇ ਇਹ ਜੋ ਕ੍ਰਾਈਮ ਹੋ ਰਿਹਾ ਹੈ, ਤੁਸੀਂ ਕ੍ਰਾਈਮ ਹੋਣ ਲਈ ਤਾਂ ਯਾਰ ਤੁਸੀਂ ਭਰਤੀ ਹੋਏ ਹੋ ਹੈਂ। ਜੇ ਤੁਹਾਡੀ ਪਾਵਰ ਹੀ ਨਹੀਂ ਕੰਮ ਕਰ ਰਹੀ, why you wearing the uniforms? ਠੀਕ ਆ, ਇਹ ਨਾ ਹੋਰ ਕੰਮ ਕਰ ਲਓ, ਆਈਸਕ੍ਰੀਮ ਵੇਚ ਲਓ, ਟੋਏ ਵੇਚ ਲਓ, ਟੋਏ ਨਾਲ ਟੋਏ ਵਾਸਤੇ ਕੰਮ ਕਰ ਲਓ। Police have to be tough. ਠੀਕ ਆ ਜੀ। ਤੇ ਜੇ ਪੁਲਿਸ ਨਹੀਂ, ਤੁਸੀਂ ਤੁਹਾਡੇ ਹੱਥ ਖੜ੍ਹੇ ਨੇ, ਸਾਨੂੰ ਸਿੱਖਾਂ ਨੂੰ ਦੱਸ ਦਿਓ, ਅਸੀਂ ਰੋਕ ਦਿੰਦੇ ਹਾਂ ਇਹ। ਠੀਕ ਆ ਜੀ। ਅਸੀਂ ਸੋਲਜਰ ਹਾਂ, we born to stop crime. ਜੇ ਤੁਹਾਡੇ ਤੋਂ ਨਹੀਂ ਹੁੰਦਾ ਇਹ ਬੰਦ, ਸਾਰੀਆਂ ਗੌਰਮੈਂਟਾਂ ਨੂੰ ਇਹ ਹੈ, ਇਹ ਪੀਸਫੁਲ ਕੰਟਰੀ ਆ ਤੇ ਇਹਦੇ ਪੀਸ ਲੈ ਕੇ ਆਉਣ ਲਈ ਅਸੀਂ ਆਪਣੀ ਜਾਨ ਤੱਕ ਖੇਲ ਜਾਂਗੇ, ਸਾਨੂੰ ਜਾਨ ਦਾ ਕੋਈ ਉਹ ਨਹੀਂ ਹੈਗੀ। ਅਤੇ ਜਦੋਂ ਮਹਾਰਾਜ ਦੇ ਘਰੇ ਸਾਨੂੰ ਸਿੱਖੀ ਦੀ ਦਾਤ ਦਿੱਤੀ ਆ ਅਤੇ ਉਦੋਂ ਮਹਾਰਾਜ ਦਾ ਹੀ ਆ ਸਾਰਾ ਕੁਛ। ਸੱਚੇ ਪਾਤਸ਼ਾਹ ਦਾ ਹੁਕਮ ਆ, ਹਿਫਾਜ਼ਤ ਕਰਨੀ ਆ ਸਾਰੇ ਲੋਕਾਂ ਦੀ। ਅਤੇ ਅਸੀਂ ਸਾਂਝੀ ਗੱਲ ਆ ਇਹ, ਸਾਰਿਆਂ ਦਾ ਫਰਜ਼ ਆ ਆਪਣਾ। ਇਹ ਜਿਹੜੇ ਤੁਸੀਂ ਹੋਰ ਨਵੇਂ ਇਮੀਗ੍ਰਾਂਟਸ ਆ ਰਹੇ ਨੇ, ਸਾਰਿਆਂ ਨੂੰ ਮੇਰੀ ਬੇਨਤੀ ਆ, ਇਹਨੂੰ ਮੁਲਕ ਨੂੰ ਵਧੀਆ ਬਣਾ ਲਓ, ਨਹੀਂ ਆਪਣੀਆਂ ਜਿਹੜੇ ਤੁਹਾਡੀਆਂ ਫਿਊਚਰ ਜਨਰੇਸ਼ਨ ਨੇ, ਪਾਣੀ ਆ ਅੱਗੇ, ਉਹ ਪਾਣੀ ਵੀ ਖਾਰਾ ਹੈ।
ਉਹ ਉੱਥੇ ਸਿੱਟ ਦਿਓ ਫਿਰ ਆਪਣੇ ਬੱਚਿਆਂ ਨੂੰ ਜਾ ਕੇ। ਇੱਕ ਮੁਲਕ ਦੇ ਵਿੱਚ ਗੰਦ ਪਾ ਕੇ ਆ ਗਏ ਆ ਤੇ ਇੱਥੇ ਨਾ ਪਾਓ।
ਸੁਖਦੀਪ ਜੀ, ਜਨਵਰੀ 'ਚ ਤੁਹਾਡੀ ਗੱਡੀ ਚੋਰੀ ਹੋਈ, ਜਿਹੜੀ ਦੁਨੀਆ 'ਚ ਪੰਜ ਗੱਡੀਆਂ ਬਣੀਆਂ ਸੀਗੀਆਂ। ਪੁਲਿਸ ਕੋਲ ਰਿਪੋਰਟ ਸੀਗੀ, ਪੁਲਿਸ ਨੇ ਰਿਪੋਰਟ ਲਿਖ ਕੇ ਪ੍ਰੈਸ ਰਿਲੀਜ਼ ਕੀਤੀ ਕਿ ਆਹ ਗੱਡੀ ਚੋਰੀ ਹੋਈ ਹੈ ਇਸ ਇਨਸਾਨ ਦੀ, ਇਸ ਰੈਜ਼ੀਡੈਂਟ ਦੀ? ਕੋਈ ਰਿਪੋਰਟਾਂ ਆਈਆਂ ਬਾਹਰ?
ਕੋਈ ਰਿਪੋਰਟ ਨਹੀਂ।
ਪ੍ਰੈਸ ਰਿਲੀਜ਼ ਕੋਈ ਨਹੀਂ ਆਈ ਬਾਹਰ?
ਪੁਲਿਸ ਵਾਲੇ ਨੇ ਵਿਜ਼ਿਟ ਵੀ ਨਹੀਂ ਕੀਤਾ ਜੀ।
ਕਿਸੇ ਮੀਡੀਆ ਚ ਆਈ, ਮੇਨ ਸਟ੍ਰੀਮ ਮੀਡੀਆ ਚ?
ਨਹੀਂ, ਅੱਗੇ ਮੇਰਾ ਟਰੱਕ ਕਦੇ ਕੋਈ ਟ੍ਰੇਲਰ ਚੋਰੀ ਹੋ ਜਾਂਦਾ ਸੀ, ਮੈਂ ਸਟੇਸ਼ਨ 'ਚ ਜਾ ਕੇ ਕਹਿੰਦਾ ਸੀ ਸੁਪਰਵਾਈਜ਼ਰ ਨੂੰ ਵੀ ਮੈਂ ਤੈਨੂੰ ਬਿੱਲ ਭੇਜ ਦੇਣਾ।
ਠੀਕ ਹੈ।
ਮੇਰਾ ਵਹੀਕਲ ਰਿਕਵਰ ਚਾਹੀਦਾ।
ਇੰਸ਼ੋਰੈਂਸ, ਗੱਡੀਆਂ ਚੋਰੀ ਹੁੰਦੀ ਹੈ, ਅਸੀਂ ਸਾਰੇ ਰੈਜ਼ੀਡੈਂਟ ਆ, ਅਸੀਂ ਕਾਹਦੇ ਲਈ ਉਹ ਇੰਸ਼ੋਰੈਂਸਾਂ ਵੱਧ ਦਈਏ? ਕਿਹਨੂੰ ਦੇਣੀਆਂ ਚਾਹੀਦੀਆਂ? ਕੀ ਸਾਡੇ ਨੁਮਾਇੰਦੇ ਜਿਨ੍ਹਾਂ ਨੂੰ ਚੁਣਿਆ, ਸਰਕਾਰਾਂ ਦੀ ਜੇਬ ਚੋਂ, ਪੁਲਿਸ ਦੀ ਜੇਬ ਚੋਂ, ਇਹਨਾਂ ਦੀ ਜੇਬਾਂ ਚੋਂ ਨਹੀਂ ਕੱਟਣਾ ਚਾਹੀਦਾ?
ਬਿਲਕੁਲ ਕੱਟਣਾ ਚਾਹੀਦਾ ਹੈ। ਕੋਈ ਵੀ ਕਿਸੇ ਦੀ ਪ੍ਰਾਪਰਟੀ ਲੋਸਟ ਹੁੰਦੀ ਆ, ਸਪੈਸ਼ਲੀ ਤੁਰਨ ਫਿਰਨ ਵਾਲੀ ਪ੍ਰਾਪਰਟੀ, ਵਹੀਕਲਸ, ਇੰਸ਼ੋਰੈਂਸ ਆਪਾਂ ਪੇ ਕਰਦੇ ਹਾਂ ਤੇ ਨਲਾਇਕ ਗੌਰਮੈਂਟ ਨੂੰ ਤੇ ਨਲਾਇਕ ਜਿਹੜਾ ਸਿਸਟਮ ਆ, ਉਹਨੂੰ ਪੇ ਕਰਨੇ ਚਾਹੀਦੇ ਨੇ ਪੈਸੇ।
ਹੂੰ ਹੂੰ
ਜਿਹੜੇ 15% ਤਾਂ ਚੀਫ ਨੂੰ ਬਿੱਲ ਪੇ ਕਰਨਾ ਚਾਹੀਦਾ, ਜਿਹੜੇ ਵੀ ਟੈਰੀਟੋਰੀ ਦਾ ਚੀਫ ਆ ਜਿੱਥੇ ਕੋਈ ਵਹੀਕਲ ਚੋਰੀ ਹੁੰਦਾ।
ਪੁਲਿਸ ਦਾ?
ਪੁਲਿਸ ਦਾ।
ਠੀਕ ਹੈ।
ਪੁਲਿਸ ਨੂੰ 15% ਪੇ ਕਰਨੇ ਚਾਹੀਦੇ ਨੇ ਤੇ 15% ਤੇ ਪ੍ਰੋਵਿੰਸ ਪੇ ਕਰੇ।
ਠੀਕ ਹੈ।
ਠੀਕ ਆ ਜੀ, ਤੇ ਕ੍ਰਾਈਮ ਤਾਂ ਹਟ ਜਾਣਾ ਜੀ।
ਤੇ 15% ਇੰਸ਼ੋਰੈਂਸ ਪੇ ਕਰੇ।
ਤੇ ਜਿਹੜੇ ਤੁਸੀਂ ਮੁੰਡੇ ਕੁੜੀਆਂ ਤੁਸੀਂ ਕਾਰਾਂ ਚੋਰੀ ਕਰਦੇ ਹੋ, ਤੁਹਾਡੀ ਪ੍ਰੋਬਲਮ ਕੀ ਆ? ਤੁਸੀਂ ਤੰਗ ਕਾਹਦੇ ਕਰਦੇ ਹੋ ਲੋਕਾਂ ਨੂੰ? ਹੈਂ? ਤੇ ਜਿਹੋ ਜਿਹੇ ਅਸੀਂ ਲੋਕ ਆ ਯਾਰ, ਉਹੋ ਜਿਹੇ ਤੁਸੀਂ ਹੋ, ਹਨਾ? ਮੈਂ ਆਪਣੇ ਯਾਰਡ ਦੇ ਵਿੱਚ ਬਹਿ ਕੇ ਕਈ ਵਾਰ ਕਈਆਂ ਨੂੰ ਚੋਰੀ ਕਰਦੇ ਦੇਖਿਆ ਤੇ ਰੋਕ ਕੇ ਫੜ ਕੇ ਭਜਾਤਾ, ਭਾਜੋ। ਮੈਂ ਪੁਲਿਸ ਦਾ ਕੇਸ ਪੈ ਜਾਊਗਾ, ਤੁਹਾਡੇ ਫਿਊਚਰ ਖਰਾਬ ਹੋ ਜਾਣੇ ਨੇ, ਠੀਕ ਆ। ਤੇ ਅੱਗੇ india 'ਚ ਹੁੰਦਾ ਸੀ, ਜੇ ਕਿਸੇ ਦਾ ਕੋਈ ਬੱਚਾ ਇੱਕਣਾ ਖਰਾਬ ਹੁੰਦਾ ਸੀ ਤੇ ਬਦਨਾਮੀ ਹੋ ਜਾਂਦੀ ਸਾਰੇ।
ਸੁਖਦੀਪ ਜੀ, ਅਸੀਂ ਇਲੈਕਸ਼ਨ ਹੋਏ, ਪ੍ਰੋਵਿੰਸ ਦੇ ਇਲੈਕਸ਼ਨ ਹੋਏ, ਫੈਡਰਲ ਦੇ ਇਲੈਕਸ਼ਨ ਹੋਏ, ਅਸੀਂ ਆਪਣਿਆਂ ਚੋਂ ਹੀ ਚੁਣ ਕੇ ਬਾਰ-ਬਾਰ ਅਸੀਂ ਉਹ ਨੁਮਾਇੰਦੇ ਅੱਗੇ ਭੇਜੇ ਹੈ ਤਾਂ ਕਿ ਸਾਨੂੰ ਰਿਪਰੈਜ਼ੈਂਟ ਕੀਤਾ ਜਾਏ ਕੁਈਨਸ ਪਾਰਕ 'ਚ ਜਾਂ ਫੈਡਰਲ ਪਾਰਲੀਮੈਂਟ ਦੇ ਅੰਦਰ।
ਮੈਨੂੰ ਇੱਕ ਵੀ ਨੁਮਾਇੰਦੇ ਦੇ ਵਿੱਚ ਕਰੰਟ ਦਿਖਾ ਦਿਓ ਜਿਹੜਾ ਬੋਲਿਆ ਹੋਵੇ ਗੱਡੀਆਂ ਚੋਰੀ ਤੇ। ਠੀਕ ਆ, ਤੁਹਾਡੇ ਸਰੀਰਾਂ ਦੇ ਵਿੱਚ ਕਰੰਟ ਮੁੱਕ ਗਏ, ਠੀਕ ਆ। ਗੌਰਮੈਂਟ ਦੇ ਸਰੀਰ ਦੇ ਵਿੱਚੋਂ ਜਿਹੜੇ ਤੁਸੀਂ ਲਈ ਫਿਰਦੇ ਹੋ, ਚੱਕੀ ਫਿਰਦੇ ਹੋ, ਆਪਣੀ ਆਤਮਾ ਦੇ ਉੱਪਰ ਪਾਈ ਫਿਰਦੇ ਹੋ, ਇਹ ਤੁਹਾਡੇ ਬੁਝੇ ਹੋਏ ਤੁਹਾਡੀਆਂ ਆਤਮਾਵਾਂ ਨੇ। ਜੇ ਤੁਹਾਡੀਆਂ ਆਤਮਾਵਾਂ ਦੇ ਵਿੱਚ ਥੋੜ੍ਹੀ ਬਹੁਤੀ ਵੀ ਜਾਗਰੂਕਤਾ ਹੈਗੀ ਆ, ਇਨਸਾਨੀਅਤ ਹੈਗੀ ਆ, ਸਟਾਪ ਦਿਸ। ਠੀਕ ਆ। ਤੇ ਮੈਨੂੰ ਕਦੇ ਡਰ ਨਹੀਂ ਲੱਗਿਆ ਕਿਸੇ ਤੋਂ। ਮੈਨੂੰ ਜੇ ਡਰ ਲੱਗਿਆ, ਆਪਣੇ ਆਪ ਤੋਂ ਲੱਗਿਆ। ਤਾਂ ਹੀ ਮੈਂ ਮਹਾਰਾਜ ਦੀ ਸਿੱਖੀ ਤੇ ਤਾਂ ਹੀ ਮਹਾਰਾਜ ਦੇ ਮੂਹਰੇ ਜਾ ਕੇ ਸਿਰ ਝੁਕਾਇਆ ਤੇ ਸਿੱਖੀ ਅਪਣਾਈ ਆ।
ਤੇ ਹਟ ਜਾਓ, ਠੀਕ ਆ। ਤੇ ਇਸ ਕਰਕੇ ਜੇ ਤੁਸੀਂ ਆਪਣੇ ਨੂੰ ਵੱਡੇ ਬਦਮਾਸ਼ ਨਾ ਸਮਝਿਓ, ਹਰ ਇਨਸਾਨ ਬਦਮਾਸ਼ ਆ, ਹਰੇਕ ਦੇ ਅੰਦਰ ਬਦਮਾਸ਼ੀ ਬੈਠੀ ਆ, ਹਰ ਇੱਕ ਦੇ ਬੰਦੇ ਇਨਸਾਨ ਦੇ ਅੰਦਰ ਇਨਸਾਨੀਅਤ ਬੈਠੀ ਆ। ਜਿਹੋ ਜਿਹੇ ਤਰੀਕੇ ਨਾਲ ਆਵੋਗੇ, ਉਹੋ ਜਿਹਾ ਕੁਛ ਮਿਲੂਗਾ ਮੂਹਰੇ। ਤੁਸੀਂ ਗੁਰੂ ਘਰ ਤੋਂ ਗੱਡੀ ਲੈ ਕੇ ਗਏ ਹੋ ਚੱਕ ਕੇ, ਹੁਣ ਤੋਂ 50 ਸਾਲ ਨੂੰ ਵੀ ਮੈਨੂੰ ਬੰਦਾ ਪਤਾ ਲੱਗ ਗਿਆ, ਮੈਂ ਪੁੱਠਾ ਲਟਕਾਊਂਗਾ ਉਹਨੂੰ।
ਕੁਝ ਪੁਲਿਸ ਨੇ ਬੰਦੇ ਫੜੇ ਕਿ ਆ ਗੱਡੀ ਕਿੱਥੇ ਨਹੀਂ?
ਮੈਂ ਪੁੱਠਾ ਪੁੱਠਾ ਲਟਕਾਊਂਗਾ ਤੁਹਾਨੂੰ, ਸਾਰੇ ਐਮਪੀਆਂ ਦੇ ਘਰਾਂ ਦੇ ਮੂਹਰੇ ਦੀ ਗੇੜੇ ਕਢਾਊਂਗਾ ਉਹਦੇ। ਤੇ ਤੁਹਾਡੀ ਜ਼ਿੰਮੇਵਾਰੀ ਆ ਮੇਰੇ ਘਰ ਦੇ ਬਾਹਰੇ ਐਮਪੀ ਆ ਕੇ, ਜਿੰਨੇ ਤੁਸੀਂ ਗੌਰਮੈਂਟ ਦੇ ਹੋ, ਤੇ ਪੁਲਿਸ ਦਾ ਚੀਫ ਆ ਕੇ ਸਿਕਿਉਰਿਟੀ ਦੇਵੇ ਇੱਥੇ ਆ ਕੇ। ਮੈਂ ਭੀਖ ਨਹੀਂ ਮੰਗਦਾ, ਅਸੀਂ ਆਪਣੀ ਸਿਕਿਉਰਿਟੀ ਆਪ ਕਰ ਸਕਦੇ ਹਾਂ। ਇਹ ਮੇਰਾ ਇੱਕ ਕਹਿਣਾ ਹੈ। ਸਾਰੇ ਤੁਸੀਂ ਇਹ ਲੋਕ ਇਹਨਾਂ ਨੂੰ ਕਹਿ ਸਕਦੇ ਹੋ ਇਹ ਗੱਲ, ਠੀਕ ਆ। ਤੇ ਕਿਉਂਕਿ ਇਹ ਤਾਂ ਵਿਚਾਰੇ ਆਪ ਪੁਲਿਸ ਵਾਲੇ ਤਾਂ ਆਪ, ਨਿਤਿਨ ਜੀ, ਇਹਨਾਂ ਦੇ ਹੱਥ 'ਚ ਨਹੀਂ ਹੈ, ਇਹਨਾਂ ਦੇ ਚਾਰਜ ਲਾ ਆਉਂਦੇ ਨੇ। ਜੇ ਕਿਤੇ ਨਾ ਇਹਨਾਂ ਦੇ ਹੱਥ ਖੋਲ੍ਹ ਦਿਓ। ਮੈਂ ਤੁਹਾਨੂੰ ਐਮਪੀਆਂ ਨੂੰ ਕਹਿਣਾ ਤੇ ਪ੍ਰਾਈਮ ਮਿਨਿਸਟਰ ਨੂੰ ਤੇ ਇਹਨੂੰ ਪ੍ਰੀਮੀਅਰ ਨੂੰ, ਪੁਲਿਸ ਦੇ ਹੱਥ ਖੋਲ੍ਹ ਦਿਓ।
ਬਟ ਸੁਖਦੀਪ ਜੀ, ਹੱਥ ਕੀ ਖੋਲਣ? ਸਾਡੀ ਡਿਮਾਂਡ ਬਹੁਤ ਵਾਰ ਆਈ, ਪੁਲਿਸ ਚੀਫ ਨੇ, ਸਭ ਨੇ ਡਿਮਾਂਡ ਕੀਤੀ ਕਿ ਅਸੀਂ ਫੈਡਰਲ ਦੇ ਅੰਦਰ ਜਿਹੜਾ ਆਪਣੇ ਪਾਰਲੀਮੈਂਟ ਦੇ ਅੰਦਰ ਲਾਅ ਚੇਂਜ ਕਰੀਏ, ਕ੍ਰਿਮੀਨਲ ਜਿਹੜਾ ਜੇਲ੍ਹ ਦੇ ਪਿੱਛੇ ਰੱਖੀਏ, ਉਹਨੂੰ ਬਾਰ-ਬਾਰ ਛੱਡ ਕੇ ਬੇਲ ਤੇ ਨਾ ਛੱਡੀਏ। ਲੇਕਿਨ ਅਸੀਂ ਬਾਰ-ਬਾਰ, ਕੱਲ ਸਾਡੇ ਦੋ ਬੈਂਕ ਚੋਰੀ ਹੋਏ, ਟੀਡੀ ਬੈਂਕ ਔਰ ਆਰਬੀਸੀ ਬੈਂਕ ਦੇ ਜਿਹੜੇ ਏਟੀਐਮ ਮਸ਼ੀਨਾਂ ਲੁੱਟ ਕੇ ਲੈ ਗਏ। ਜਿਹੜੇ ਬੰਦੇ ਟੋਰਾਂਟੋ 'ਚ ਮਾਸ ਸ਼ੂਟਿੰਗ ਹੋਈ, ਜਿਹੜੇ ਬੰਦੇ ਫੜੇ ਗਏ, ਸਾਰੇ ਬੇਲ ਤੇ ਬਾਹਰ ਆ ਗਏ। ਜਦ ਤੱਕ ਲਾਅ ਨਹੀਂ ਚੇਂਜ ਹੋਗੇ, ਸਾਡੀ ਪੁਲਿਸ ਫੋਰਸ ਕਰੂਗੀ ਕੀ?
ਹਾਂਜੀ, ਲਾਅ ਨੂੰ ਚੇਂਜ ਕਰਨਾ ਪੈਣਾ ਹੈ, ਅਮੈਂਡਮੈਂਟ ਕਰਨਾ ਪੈਣਾ ਹੈ। ਇਹ ਯੂਰਪੀਅਨ ਲਾਅ ਹੈ ਬ੍ਰਿਟਿਸ਼ ਗੌਰਮੈਂਟ ਦਾ, ਇਹ ਬ੍ਰਿਟਿਸ਼ ਗੌਰਮੈਂਟ ਦੇ ਘਰੇ ਭੇਜ ਦਿਓ ਲਾਅ ਹੈ, ਇੱਥੇ ਸਾਡੇ ਕੰਮ ਨਹੀਂ ਕਰਦਾ। ਇੱਥੇ ਨਵਾਂ ਬੁੱਕ ਆਫ ਲਾਅ ਲਿਖਿਆ ਜਾਵੇ, ਸੂਝਵਾਨ ਸਾਰੇ ਵਰਲਡ ਦੇ ਵਿੱਚੋਂ ਲਓ ਤੇ ਗੁਰਮਤਾ ਕਰੋ ਤੇ ਲੋਕਾਂ ਦੀ ਹਿਫਾਜ਼ਤ ਹੋਣੀ ਚਾਹੀਦੀ ਆ, ਠੀਕ ਆ। ਇਹ ਜਿਹੜਾ ਇਹ ਬ੍ਰਿਟਿਸ਼ ਗੌਰਮੈਂਟ ਦਾ ਕਾਨੂੰਨ ਆ, ਇਹ ਕਿਤੇ ਵੀ ਦੁਨੀਆ 'ਚ ਕੰਮ ਨਹੀਂ ਕੀਤਾ ਤੇ ਇੱਥੇ ਵੀ ਨਹੀਂ ਕੰਮ ਕਰ ਰਿਹਾ, ਫੇਲ ਹੋ ਗਿਆ ਇਹ।
ਹੂੰ ਹੂੰ
ਤੇ ਇੱਥੇ ਕਾਨੂੰਨ ਕੰਮ ਕਰੂਗਾ ਅੱਜ ਦੇ ਹਾਲਾਤਾਂ ਦੇ ਮੁਤਾਬਕ। ਤੇ ਜੋ ਅੱਜ ਇੱਕ ਬੰਦਾ ਹੱਥਾਂ ਨਾਲ ਕ੍ਰਾਈਮ ਕਰਦਾ, ਇੱਕ ਬੰਦੇ ਦੇ ਅੰਦਰ ਵਿਚਾਰਾਂ 'ਚ ਕ੍ਰਾਈਮ ਚੱਲ ਰਹੇ ਨੇ, ਠੀਕ ਆ। ਇਹ ਸਰਕਾਰ ਦਾ ਫਰਜ਼ ਆ ਵਿਚਾਰਾਂ ਦੇ ਵਿੱਚ ਜਿਹੜੇ ਕ੍ਰਾਈਮ ਚੱਲ ਰਹੇ ਨੇ ਉਹਨਾਂ ਨੂੰ ਰੋਕਣ ਦਾ, ਠੀਕ ਆ ਜੀ। ਤੇ ਧਾਰਮਿਕ ਲੋਕਾਂ ਦਾ ਵੀ ਇਹੀ ਫਰਜ਼ ਆ, ਇਹ ਆਪਣੀਆਂ ਆਪਣੀਆਂ ਕਮਿਊਨਿਟੀਆਂ ਦੇ ਵਿੱਚ ਜਿਹੜੇ ਲੋਕਾਂ ਦੇ ਵਿਚਾਰਾਂ ਦੇ ਵਿੱਚ ਕ੍ਰਾਈਮ ਚੱਲ ਰਹੇ ਉਹਨਾਂ ਨੂੰ ਰੋਕੋ। ਮੈਂ ਤੁਹਾਨੂੰ ਸਾਰੇ ਮੁੰਡੇ ਕੁੜੀਆਂ ਨੂੰ ਅਪੀਲ ਆ, ਮੇਰੀ ਬੇਨਤੀ ਆ, ਨਾ ਕਾਰਾਂ ਚੋਰੀ ਕਰਿਆ ਕਰੋ, ਹੈ ਨਾ। ਕੋਈ ਮਾਂ ਬਾਪ ਆਪਣੇ ਬੱਚਿਆਂ ਨੂੰ ਕਿਵੇਂ ਪਾਲਦਾ ਹੈ, ਉਹਨਾਂ ਕੋਲ ਕਾਰ ਇੱਕ ਹੁੰਦੀ ਆ ਤੇ ਤੁਸੀਂ ਚੱਕ ਕੇ ਲੈ ਜਾਂਦੇ ਹੋ।
ਸੁਖਦੀਪ ਜੀ, ਮੌਂਟਰੀਅਲ ਪੋਰਟ 'ਚ ਜਿੱਦਾਂ ਤੁਸੀਂ ਕਿਹਾ ਕਿ
ਹਾਂਜੀ, ਤੁਸੀਂ ਫੀਅਰ ਪੈਦਾ ਕਰਦੇ ਹੋ, ਠੀਕ ਆ। ਸਾਰਿਆਂ ਨਾਲੋਂ ਵਰਸਟ ਥਿੰਗ ਆ, ਸਾਰੀ ਦੁਨੀਆ ਦੀ ਕੀਮਤ ਇੱਕ ਪਾਸੇ ਆ ਜਾਵੇ, ਸਾਰੀ ਤੁਹਾਨੂੰ ਵੇਚ ਕੇ ਇੱਕ ਪਾਸੇ ਆ ਜਾਵੇ ਸਾਰਾ ਧਨ ਦੌਲਤ, ਤੁਸੀਂ ਕਿਸੇ ਦਾ ਫੀਅਰ ਜੇ ਕਿਸੇ ਦੇ ਅੰਦਰ ਪਾੜਤਾ ਤੇ ਉਹਨੂੰ ਕੱਢਣਾ ਕਿਸੇ ਚੀਜ਼ ਨਾਲ ਨਹੀਂ ਨਿਕਲਣਾ ਹੈ। ਫੀਅਰ ਪਾਉਣਾ ਬਹੁਤ ਵੱਡਾ ਗੁਨਾਹ ਹੈ।
ਤੁਹਾਡੇ ਅੰਦਰ ਜਿਹੜੀ ਉਹ ਫੀਲਿੰਗ ਹੈ, ਜਿਹੜਾ ਗੁੱਸਾ, ਉਹ ਦਿਖ ਰਿਹਾ ਹੈ ਸੁਖਦੀਪ ਜੀ, ਬਹੁਤ ਹਰਟ ਹੋਏ ਹੋ।
ਮੇਰੇ ਗੁੱਸਾ ਨਹੀਂ, ਮੈਂ ਇਹ ਇੱਕ ਗੁੱਸਾ ਹੋਰ ਚੀਜ਼ ਹੁੰਦੀ ਹੈ ਜੀ ਤੇ ਇੱਕ ਇਨਸਾਨੀਅਤ ਹੈ ਇਹ। ਠੀਕ ਆ ਜੀ, ਇਹ ਕਰੰਟ ਲਾ ਲਓ।
ਠੀਕ ਹੈ।
ਇਹ ਕਰੰਟ ਇਹਨਾਂ ਚਾਹੀਦਾ ਹੈ।
ਇਹਨਾਂ 'ਚ ਚਾਹੀਦਾ ਜਿਹਨਾਂ ਨੂੰ
ਚਾਹੀਦਾ ਇਹਨਾਂ 'ਚ, ਹਾਂਜੀ, ਇਹਨਾਂ 'ਚ ਚਾਹੀਦਾ ਹੈ। ਤੇ ਜੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ, ਕਿਸੇ ਐਮਪੀ ਨੂੰ, ਕਿਸੇ ਪ੍ਰੀਮੀਅਰ ਨੂੰ, ਕਿਸੇ ਪ੍ਰਾਈਮ ਮਿਨਿਸਟਰ ਨੂੰ, ਮੇਰੇ ਨਾਲ ਗੱਲ ਕਰ ਲਵੇ। ਨਾਲੇ ਤੁਸੀਂ ਪੁਲਿਸ ਦੇ ਜਿਹੜੇ ਚੀਫ ਹੋ, ਤੁਸੀਂ ਗੱਲ ਸੁਣ ਲਓ ਮੇਰੀ ਧਿਆਨ ਨਾਲ। ਜਦੋਂ ਤੁਸੀਂ ਮੀਟਿੰਗਾਂ ਕਰਦੇ ਹੋ ਨਾ, ਮੀਟਿੰਗਾਂ ਕਰਦੇ ਹੋ ਤੁਸੀਂ, ਕਦੇ ਵੀ ਕੋਈ ਕ੍ਰਾਈਮ ਹੁੰਦਾ ਕਿਸੇ ਵੀ ਲੈਵਲ ਤੇ, ਤੁਸੀਂ ਗਰਾਊਂਡ ਲੈਵਲ ਤੇ ਆ ਕੇ ਮੀਟਿੰਗਾਂ ਕਰਿਆ ਕਰੋ। ਤੁਸੀਂ ਨੌਕਰ ਹੋ ਸਾਡੇ, you are servant, okay? You are not a god. ਤੁਸੀਂ ਸਾਡੇ ਸਰਵੈਂਟ ਹੋ, otherwise stay home. How you look in your family's eye, ਹੈ ਨਾ? ਤੇ ਮੇਰੇ ਕੋਲ ਇਹ ਕੋਈ ਜ਼ਿੰਮੇਵਾਰੀ ਹੋਵੇ, ਅਸੀਂ ਆਪਣੀਆਂ ਜ਼ਿੰਮੇਵਾਰੀਆਂ ਕਰਦੇ ਹਾਂ। ਨਿਤਿਨ ਜੀ ਆਪਣੀ ਜ਼ਿੰਮੇਵਾਰੀ ਕਰ ਰਹੇ ਨੇ ਮੀਡੀਆ ਦੀ। ਤੇ ਇਹ ਤੋਂ ਬਾਅਦ ਤਾਂ ਹੁਣ ਫਿਰ ਡਿਕਟੇਟਰਸ਼ਿਪ ਆਊਗੀ। ਜੇ ਤੁਹਾਡੇ ਇਹ ਬੁੱਕ ਆਫ ਲਾ ਨਹੀਂ ਕੰਮ ਕਰ ਰਹੇ, ਫਿਰ ਰਾਜਿਆਂ ਵਾਲੇ ਰਾਜ ਆਉਣਗੇ। ਤੇ ਜੇ ਤੁਹਾਡੇ ਤੋਂ ਨਹੀਂ ਕੰਟਰੋਲ ਹੋ ਰਿਹਾ ਇਹ ਕੁਛ, ਠੀਕ ਹੈ, ਤੁਹਾਨੂੰ ਦੁਨੀਆ ਕਿੱਥੇ ਖੜੀ ਆ ਹੁਣ, ਠੀਕ ਹੈ ਜੀ। ਉਹ ਸਾਰੇ ਜਿੰਨੇ ਡਿਕਟੇਟਰ ਨੇ ਲੀਡਰਸ਼ਿਪ ਕਰ ਰਹੇ ਨੇ, ਉਧਰੋਂ ਟਰੰਪ ਕਰ ਰਿਹਾ, ਉਧਰੋਂ ਰਸ਼ੀਆ ਵਾਲਾ ਕਰ ਰਿਹਾ, ਉਧਰੋਂ ਉਹ ਕੋਰੀਆ ਵਾਲਾ ਕਰ ਰਿਹਾ ਹੈ। ਸਾਰੇ ਲੋਕਾਂ ਨੂੰ ਇਹ ਪਤਾ ਹੈ, ਠੀਕ ਆ। ਇੱਥੇ ਕਿੰਨੇ ਜਾਣੇ ਇਹ ਮੇਰੇ ਨਾਲ ਦੇ ਜਿੰਨੇ ਹਾਣੀ ਸੀ ਕਾਰੋਬਾਰਾਂ ਦੇ ਵਿੱਚ, ਕੋਈ ਦੁਬਈ ਬੈਠਾ, ਕੋਈ ਫਲੋਰੀਡਾ ਬੈਠਾ ਹੈ।
ਪੁਲਿਸ ਨੇ ਬੜੀ ਵਾਰ ਆਪਣੇ ਹੱਥ ਖੜੇ ਕੀਤੇ ਕਿ ਲਾਅ ਚੇਂਜ ਕਰੋ। ਸਾਡੇ ਜਸਟਿਸ ਮਿਨਿਸਟਰ, ਜਿਹੜੇ ਪ੍ਰੀਵੀਅਸ ਜਸਟਿਸ ਮਿਨਿਸਟਰ ਸੀ, ਉਹਨਾਂ ਦੀ ਗੱਡੀ ਆਪਣੀ ਦੋ ਵਾਰ ਚੋਰੀ ਹੋਈ। ਸਾਡੇ ਐਮਪੀਪੀ ਦੀ ਗੱਡੀ ਚੋਰੀ ਹੋਈ, ਸਾਡੇ ਮੇਅਰ ਦੀ ਮਦਰ ਇਨ ਲਾਅ ਦੀ ਗੱਡੀ ਚੋਰੀ ਹੋਈ।
ਹਾਂਜੀ, ਮੈਂ ਸਾਰੇ ਪੁਲਿਸ ਵਾਲਿਆਂ ਨੂੰ ਕਹਿੰਦਾ, ਜਿਹੜਾ ਕੋਈ ਕਿਸੇ ਤੁਸੀਂ ਕੰਮ ਕਰੋ, ਭਲਾਈ ਲਈ ਕਰਨਾ ਹੈ। ਜਿਹੜੇ ਮੁੰਡੇ ਕੁੜੀਆਂ ਗਲਤ ਪਾਸੇ ਪਏ ਨੇ, ਉਹਨਾਂ ਨੂੰ ਵੀ ਪਿਆਰ ਨਾਲ ਮੋੜੋ, ਕਿ ਇਹਨਾਂ ਧੱਕਾ ਨਾ ਕਰੋ, ਠੀਕ ਆ ਜੀ। ਇਹ ਕਈ ਵਾਰੀ ਪੁਲਿਸ ਵੀ ਧੱਕਾ ਕਰਦੀ ਹੈ ਜੀ।
ਠੀਕ ਹੈ।
ਠੀਕ ਆ ਜੀ। ਤੇ ਸੋ ਹਰ ਇੱਕ ਗੱਲ ਫੇਅਰ ਹੋਣੀ ਚਾਹੀਦੀ ਆ। ਤੇ ਹਰ ਇੱਕ ਕਿਸੇ ਦੀਆਂ ਕਈ ਬੱਚੇ ਭਟਕ ਜਾਂਦੇ ਨੇ, ਗਲਤ ਰਾਹ ਤੇ ਚਲੇ ਜਾਂਦੇ ਨੇ। ਮੈਂ ਉਹ ਉਮਰ ਚੋਂ ਲੰਘਿਆ ਜੀ। ਹੈ ਨਾ, ਸਾਡੇ ਨਾਲ ਦੇ ਬਹੁਤ ਕਈ ਗਲਤ ਪਾਸੇ ਚਲੇ ਗਏ। ਤੇ ਅਸੀਂ ਸਾਰਾ ਕੁਝ ਦੇਖਿਆ ਲਾਈਫ ਦੇ ਵਿੱਚ। ਤੇ ਉਤਰਾਅ ਚੜ੍ਹਾਅ ਦੇਖੇ ਹੋਏ ਨੇ। ਤੇ ਉਹ ਜਿਵੇਂ ਚੰਗਾ ਬਣਨਾ ਰਹਿਣਾ ਬਹੁਤ ਮੁਸ਼ਕਲ, ਕਠਿਨ ਆ। ਆਪਣੇ ਆਪ ਨੂੰ ਕੁੱਟ-ਕੁੱਟ ਕੇ ਅੰਦਰੋਂ ਜਿਵੇਂ ਸਾਂਭ ਕੇ ਰੱਖਣਾ ਪੈਂਦਾ ਹੈ ਨਾ। ਤੇ ਕਿਤੇ ਕੋਈ ਲਾਈਫ 'ਚ ਗਲਤੀ ਨਾ ਹੋ ਜਾਵੇ। ਤੇ ਇਸ ਕਰਕੇ ਜਿਹੜੀ ਇੰਸ਼ੋਰੈਂਸ ਕੰਪਨੀਆਂ, ਉਹ ਕੋਈ ਗੱਲ ਨਹੀਂ ਸਾਡੀ ਸੁਣ ਰਹੀ।
ਤੇ ਜਿਹੜੇ ਟੋਇਟਾ ਵਾਲੇ ਨੇ ਈਸਟ ਬਰੈਂਪਟਨ ਵਾਲੇ, ਇਹਨਾਂ ਦੀ ਗੱਡੀ ਖੜ੍ਹੀ ਆ ਤੇ ਉਹ ਕਹਿੰਦੇ ਇਹ ਪਾਰਸ਼ਲੀ ਫਿਕਸ ਕਰ ਰਹੀ ਆ ਇੰਸ਼ੋਰੈਂਸ ਕੰਪਨੀ, ਤੇਰੀ ਕੰਪਲੀਟ ਡੈਮੇਜ ਆ ਜਿਹੜਾ ਉਹ ਫਿਕਸ ਨਹੀਂ ਕਰ ਰਹੀ।
ਤੁਸੀਂ ਰਿਫਿਊਜ਼ ਨਹੀਂ ਕੀਤਾ ਮੈਨੂੰ ਗੱਡੀ ਚਾਹੀਦੀ ਨਹੀਂ?
ਹਾਂਜੀ, ਉਹ ਮੈਨੂੰ ਉਹਨਾਂ ਨੂੰ ਮੈਂ ਜਦੋਂ ਓਕੇ ਕਰਨ ਦੀ ਕੋਸ਼ਿਸ਼ ਕਰਦਾ, ਉਹ ਕਹਿੰਦੇ ਤੂੰ ਆਪਣੇ ਸਿਰ 'ਤੇ ਲਾਇਬਿਲਟੀ ਲੈ ਲੈਣੀ ਆ ਤੇ ਇਹ ਤੂੰ ਆਪਣੇ ਸਿਰ 'ਤੇ ਲਾਇਬਿਲਟੀ ਨਾ ਲੈ।
ਠੀਕ ਹੈ।
ਤੇ ਉਹ ਇੰਸ਼ੋਰੈਂਸ ਕੰਪਨੀ ਨੇ ਡਿਕਲਾਈਨ ਕੀਤਾ ਹੋਇਆ ਵੀ ਅਸੀਂ ਜਿਹੜਾ ਥੱਲੇ ਡੈਮੇਜ ਆ ਉਹ ਫਿਕਸ ਨਹੀਂ ਕਰਨਾ।
ਗੱਡੀ ਦੇ ਥੱਲੇ ਦਾ ਡੈਮੇਜ ਕਿਉਂ ਨਹੀਂ ਫਿਕਸ ਕਰਨਾ? ਤਾਂ ਯਾਰਡ ਦੀ ਗਲਤੀ ਹੈ, ਤਾਂ ਇੰਸ਼ੋਰੈਂਸ ਦਾ ਤੁਸੀਂ ਟੈਕਸ ਪੇ ਕਰਦੇ ਹੋ।
ਹਾਂਜੀ ਹਾਂਜੀ ਜੀ ਹਾਂਜੀ, ਤੇ ਮੈਂ ਆਪ ਜੀ ਨੂੰ ਵੀਡੀਓ ਭੇਜੀ ਆ, ਮੈਨੂੰ ਬੇਨਤੀ ਆ ਇਹ ਸਾਰੀ ਪਬਲਿਕ ਨੂੰ ਵੀਡੀਓ ਦਿਖਾ ਦਿਓ, ਜਿਹਦੀਆਂ ਵੀ ਗੱਡੀਆਂ ਰਿਕਵਰ ਹੋਈਆਂ ਨੇ ਪਿਛਲੇ ਜਿੰਨੇ ਵੀ ਸਮੇਂ ਦੇ ਵਿੱਚ, ਤੇ ਉਹ ਸਾਰੇ ਆਪਣੀਆਂ ਗੱਡੀਆਂ ਨੂੰ ਇਹ ਥੱਲੇ ਹਾਂਜੀ ਉਹ ਚੈੱਕ ਕਰੋ ਤੇ ਉਹ ਐਕਸਟਰੀਮ ਡੈਮੇਜ ਹੋ ਸਕਦਾ ਹੈ, ਕੋਈ ਵੀ ਫਿਊਲ ਟੈਂਕ, ਫਿਊਲ ਲਾਈਨ ਤੇ ਬ੍ਰੇਕ ਫਲੂਡ ਕੁਛ ਵੀ ਡੈਮੇਜ ਹੋ ਸਕਦਾ, ਤੇ ਤੁਹਾਡੀ ਫਲੋਰ ਆ ਜਿਹੜੀ ਡੈਮੇਜ ਹੋ ਸਕਦੀ ਹੈ।
ਬੇਸ ਚੈੱਕ ਕਰਨ।
ਇਹ ਨਾ ਹੋਵੇ ਕਦੇ ਤੁਸੀਂ ਸੀਟ 'ਤੇ ਬੈਠੇ ਹੋ, ਤੁਹਾਡੀ ਗੱਡੀ ਦੀ ਫਲੋਰ ਥੱਲੇ ਡਿੱਗ ਜਾਵੇ।
ਠੀਕ ਹੈ ਜੀ।
ਠੀਕ ਆ, ਤੇ ਉਹ ਬਾਅਦ ਦੇ ਵਿੱਚ ਹੋਵੇ ਤੁਸੀਂ ਤਾਂ ਕਿਤੇ ਕਰਵ 'ਤੇ ਚੜ੍ਹਾਤੀ ਸੀ, ਤੁਸੀਂ ਕਿਤੇ ਚੜ੍ਹਾਤੀ ਸੀ।
ਹੂੰ ਹੂੰ ਹੂੰ
ਠੀਕ ਆ, ਤੁਹਾਡੇ ਸਿਰ ਆਊਗਾ। ਸਾਰੇ ਜਾਣੇ ਗੱਡੀਆਂ ਆਪਣੀਆਂ ਚੈੱਕ ਕਰੋ।
ਠੀਕ।
ਤੇ ਜੇ ਜਿਵੇਂ ਮੈਂ ਗੱਲਬਾਤ ਕੀਤੀ ਆ ਦੇਸੀ ਸਟਾਈਲ ਦੇ ਨਾਲ, ਤੁਹਾਡਾ ਵੀ ਫਰਜ਼ ਆ ਸਾਰਿਆਂ ਦਾ ਇੱਕ ਨਾਲ ਖੁੱਲ੍ਹ ਕੇ ਗੱਲ ਕਰਨੀ।
ਹੂੰ ਹੂੰ
ਠੀਕ ਆ।
ਨਹੀਂ, ਠੀਕ ਹੈ, thank you ਜੀ, thank you, thank you Sukhdeep ji, thank you.
Thank you sir ਜੀ, thank you ਮੇਰਾ ਵੀ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ।
Khalsa Fateh ji. ਆ ਸੀਗੇ ਸੁਖਦੀਪ ਸਿੰਘ ਗਿੱਲ, ਜਿਨ੍ਹਾਂ ਦੀ ਗੱਡੀ ਜਨਵਰੀ 'ਚ ਚੋਰੀ ਹੋਈ, ਉਹਦੇ ਬਾਅਦ ਕਿੱਥੇ ਵੀ ਖਬਰ ਨਹੀਂ ਆਈ, ਕੋਈ ਪ੍ਰੈਸ ਰਿਲੀਜ਼ ਨਹੀਂ ਆਈ। ਮੌਂਟਰੀਅਲ ਦੇ ਯਾਰਡ 'ਚੋਂ ਇਹਨਾਂ ਦੀ ਗੱਡੀ ਜਿਹੜੀ ਇੰਸ਼ੋਰੈਂਸ ਨੇ ਇਹਨਾਂ ਨੂੰ ਮਾਰਚ ਦੇ ਅੰਦਰ ਈਮੇਲ ਭੇਜੀ ਕਿ ਤੁਹਾਡੀ ਗੱਡੀ ਰਿਕਵਰ ਹੋਈ ਹੈ, ਮੌਂਟਰੀਅਲ ਦੇ ਯਾਰਡ 'ਚ ਪਈ ਹੈ। ਇਹਨਾਂ ਨੂੰ ਇੰਸ਼ੋਰੈਂਸ ਨੇ ਰਿਪੇਅਰ ਕਰਕੇ ਗੱਡੀ ਦੇਣੀ ਸੀਗੀ, ਲੇਕਿਨ ਉਹ ਨਹੀਂ ਮਿਲੀ। ਇਹਨਾਂ ਨੇ ਇੱਕ ਚੱਕਰ ਲਾਇਆ ਮੌਂਟਰੀਅਲ ਦੇ ਯਾਰਡ 'ਚ, ਜਦ ਆਪਣੀ ਗੱਡੀ ਦੀ ਜਿਹੜੇ ਅਸੀਂ ਵੀਡੀਓਜ਼ ਵੀ ਇੱਥੇ ਦਿਖਾਏ ਹੈ ਕਿ ਉੱਥੇ ਜਿਹੜੀ ਵੱਡੀਆਂ ਮਸ਼ੀਨਾਂ ਹੁੰਦੀਆਂ, ਕ੍ਰੇਨਸ ਹੁੰਦੀਆਂ, ਉਹਨਾਂ ਨਾਲ ਗੱਡੀ ਨੂੰ ਲਿਫਟ ਕੀਤਾ ਗਿਆ। ਇਹਨਾਂ ਦਾ ਕਹਿਣਾ ਥੱਲਿਓਂ ਸਕ੍ਰੈਚਸ ਔਰ ਡੈਮੇਜ ਗੱਡੀ ਹੋ ਗਈ। ਇੰਸ਼ੋਰੈਂਸ ਦਾ ਕਹਿਣਾ ਹੈ, ਜਿੱਦਾਂ ਸੁਖਦੀਪ ਜੀ ਨੇ ਕਿਹਾ ਅਸੀਂ ਇੰਸ਼ੋਰੈਂਸ ਨੂੰ ਰੀਚ ਨਹੀਂ ਕੀਤਾ, ਇਹਨਾਂ ਦਾ ਕਹਿਣਾ ਇੰਸ਼ੋਰੈਂਸ ਨਾਲ ਬੜੀ ਫਾਈਟ ਕਰ ਰਹੇ ਹੈ ਕਿ ਮੇਰੀ ਗੱਡੀ ਥੱਲਿਓਂ ਡੈਮੇਜ ਹੈ, ਉਹ ਲਾਇਬਿਲਿਟੀ ਹੈ ਇਹਨਾਂ ਤੇ। ਇੰਸ਼ੋਰੈਂਸ ਕਹਿੰਦੀ ਅਸੀਂ ਥੱਲੇ ਦਾ ਡੈਮੇਜ ਨਹੀਂ ਕਰਨਾ। ਕਿਉਂ ਨਹੀਂ ਕਰਨਾ? ਜਦ ਅਸੀਂ ਇੰਸ਼ੋਰੈਂਸ ਦੇ ਇੰਨੇ ਇੰਨੇ ਪੈਸੇ ਦਿੰਨੇ ਹਾਂ, ਟੈਕਸ ਦਿੰਨੇ ਹਾਂ, ਸਾਡੀ ਹੀ ਇੰਸ਼ੋਰੈਂਸ ਵੱਧਦੀ ਹੈ, ਤੇ ਤੁਸੀਂ ਗੱਡੀ ਨੂੰ ਰਿਪੇਅਰ ਕਰਕੇ ਕਿਉਂ ਨਹੀਂ ਦੇਣਾ? ਬਹੁਤ ਵੱਡਾ ਸਵਾਲ ਹੈ ਜਿਹਦੇ 'ਚ ਫਾਈਟ ਕਰ ਰਹੇ ਹੈ। ਐਸੇ ਕਰਕੇ ਇਹਨਾਂ ਨੇ ਸੋਚਿਆ ਮੈਂ ਇੱਕ ਮੈਸੇਜ ਸਾਰੀ ਪਬਲਿਕ ਨੂੰ ਦਊਂ ਕਿ ਜਿਹਦੀ ਵੀ ਗੱਡੀਆਂ ਰਿਕਵਰ ਹੋਈਆਂ ਚੋਰੀ ਹੋਣ ਦੇ ਬਾਅਦ, ਉਹ ਆਪਣੀ ਗੱਡੀ ਦਾ ਬੇਸ ਜ਼ਰੂਰ ਚੈੱਕ ਕਰਨ, ਉਹ ਡੈਮੇਜ ਤਾਂ ਨਹੀਂ, ਕਿਉਂਕਿ ਉੱਥੇ ਕੁਝ ਵੀ ਲੀਕੇਜ, ਕੁਝ ਵੀ ਹਾਈਵੇ ਦੇ ਉੱਪਰ ਤੁਹਾਡੀ ਬੇਸ ਜਿਹੜਾ ਥੱਲੇ ਆ ਸਕਦਾ ਹੈ, ਕੋਈ ਐਕਸੀਡੈਂਟ ਹੋ ਸਕਦਾ ਹੈ। ਸੋ ਆਪਣੀ ਗੱਡੀਆਂ ਨੂੰ ਜ਼ਰੂਰ ਚੈੱਕ ਕੀਤਾ ਜਾਏ ਕਿ ਉਹ ਥੱਲਿਓਂ ਤਾਂ ਨਹੀਂ ਡੈਮੇਜ। ਸੋ ਸੁਖਦੀਪ ਜੀ ਦਾ ਆਹ ਕਹਿਣਾ ਸੀਗਾ, ਲੇਕਿਨ ਸਟਰਗਲ ਜਾਰੀ ਹੈ। ਔਰ ਜਿੱਦਾਂ ਇਹਨਾਂ ਨੇ ਵੀ ਇੱਕ ਮੈਸੇਜ ਦਿੱਤਾ ਹੈ ਕਿ ਅਸੀਂ ਇਸ ਕੰਟਰੀ 'ਚ ਆਪਣੇ ਪੌੜੀ ਬਾਏ ਪੌੜੀ ਪੌੜੀ ਚੜ੍ਹ ਕੇ ਪੈਰ ਲਾਏ ਹੈ, ਲੇਕਿਨ ਅੱਜ ਦੀ ਡੇਟ 'ਚ ਆਹ ਲੱਗਦਾ ਹੈ ਕਿ ਬੜਾ ਵੱਡਾ ਸਵਾਲ ਹੈ, ਕੰਪਨੀਆਂ ਦੇ ਹਾਲਤ ਖਰਾਬ ਹੋ ਗਏ, ਲੋਕ ਕਿਉਂ ਮੂਵ ਹੋ ਰਹੇ ਹੈ, ਕ੍ਰਾਈਮ ਕਿਉਂ ਨਹੀਂ ਰੁਕਦਾ। ਅਸੀਂ ਬਾਰ-ਬਾਰ ਆਪਣੇ ਐਮਪੀ ਐਮਪੀਪੀਆਂ ਨੂੰ ਚੁਣ ਕੇ ਭੇਜਿਆ ਜਾਂਦਾ ਕਿ ਸਾਡੀ ਆਵਾਜ਼ ਬਣੋ, ਸਾਡੇ ਇਸ਼ੂ ਸੋਲਵ ਕਰੋ, ਨਾ ਕਿ ਇਕੱਲੀ ਫੋਟੋ ਆਪ ਦਾ ਕੰਮ ਰਹੇ। ਲੇਕਿਨ ਫੋਟੋ ਆਪ, ਫੋਟੋ ਖਿੱਚਣਾ ਹੀ ਕੰਮ ਰਹਿ ਗਿਆ। ਗਰਾਊਂਡ ਲੈਵਲ ਤੇ ਪਬਲਿਕ ਕਿੰਨੀ ਪਰੇਸ਼ਾਨ ਹੈ, ਇਹਦੇ 'ਚ ਸਾਡਾ ਕੋਈ ਇੰਟਰਸਟ ਨਹੀਂ ਰਿਹਾ ਸਾਡੇ ਚੁਣੇ ਹੋਏ ਨੁਮਾਇੰਦਿਆਂ ਦਾ। ਸੁਖਦੀਪ ਜੀ, ਜਾਂਦੇ ਜਾਂਦੇ ਤੁਸੀਂ ਇਹ ਵੀ ਕਹਿ ਰਹੇ ਸੀਗੇ ਬਹੁਤ ਸਾਰੀ ਫੈਮਲੀਜ਼ ਇੱਥੋਂ ਛੱਡ ਕੇ ਦੁਬਈ ਜਾਂ india ਮੂਵ ਹੋ ਰਹੀ ਹੈ, ਯੂਐਸ ਮੂਵ ਹੋ ਰਹੀ ਹੈ, ਕਿਉਂ?
ਹਾਂਜੀ, ਮੇਰੇ ਨਾਲ ਦੇ ਜਿੰਨੇ ਸੀਗੇ 200, 500, 1000 ਮਿਲੀਅਨ ਵਾਲੇ, ਸਾਰੇ ਆ ਸ਼ਹਿਰ ਨੂੰ ਛੱਡ ਕੇ ਕੋਈ ਦੁਬਈ ਬੈਠੇ ਨੇ, ਕੋਈ ਫਲੋਰੀਡਾ ਬੈਠੇ ਨੇ, ਕੋਈ ਹੋਰ ਕਿਤੇ ਬੈਠੇ ਨੇ। ਉਹਨਾਂ ਦਾ ਕੋਈ ਸ਼ੌਕ ਨਹੀਂ ਸੀ ਇੱਥੋਂ ਜਾਣ ਦਾ।
ਕਿਉਂ ਗਏ ਉਹ?
ਉਹ ਆਪਣੀ ਸੇਫਟੀ ਲਈ ਤੇ ਆਪਣੇ ਪਰਿਵਾਰ ਦੀ ਸੇਫਟੀ ਲਈ।
ਹੂੰ ਹੂੰ
ਹੁਣ ਮੈਂ ਇੱਥੇ ਤੁਹਾਨੂੰ ਮੀਡੀਆ 'ਤੇ ਦੱਸ ਨਹੀਂ ਸਕਦਾ, ਕਿਸੇ ਦਾ ਨਾਂ ਨਹੀਂ ਮੈਂ ਲੈ ਸਕਦਾ।
ਬਿਲਕੁਲ।
ਮੈਂ ਹਰੇਕ ਦੀ ਆਪਣੀ ਰਿਸਪੈਕਟ ਆ ਅਤੇ ਪ੍ਰਾਈਵੇਸੀ ਆ, ਅਤੇ ਗੌਰਮੈਂਟ ਨੂੰ ਪਤਾ ਹੈ, ਗੌਰਮੈਂਟ ਦੀ ਜ਼ਿੰਮੇਵਾਰੀ ਆ ਇਹ ਚੀਜ਼ਾਂ ਨੂੰ ਰੋਕਣਾ।
ਠੀਕ ਹੈ।
ਠੀਕ ਹੈ ਜੀ। ਬਾਕੀ ਸਾਰਿਆਂ ਨੂੰ ਦੱਸ ਦੇਵਾਂ, ਜਿਹੜੀ ਗੱਡੀ ਉੱਥੇ ਮੌਂਟਰੀਅਲ ਸੀਗੀ ਅਤੇ ਉਹ ਟੋ ਇੰਸ਼ੋਰੈਂਸ ਵਾਲਿਆਂ ਨੇ ਕਰਾ ਕੇ ਮੰਗਾਈ ਆ ਉਰੇ, ਅਤੇ ਉਹ ਟੋਇਟਾ ਵਾਲਿਆਂ ਦੇ, ਅਤੇ ਗੱਡੀ ਹਜੇ ਤੱਕ ਮੇਰੇ ਪ੍ਰੋਸੈਸ ਮੇਰੇ ਕੋਲ ਨਹੀਂ ਆਈ ਹਜੇ। ਠੀਕ ਆ ਜੀ। ਅਤੇ ਹਾਂਜੀ, ਅਤੇ ਉਹ ਮੇਰੇ ਕੋਲ ਨਹੀਂ ਆਈ ਹੈਗੀ।
6 ਮਹੀਨੇ ਹੋ ਗਏ।
ਅਤੇ ਕਿਸੇ ਨਾਲ ਵੀ ਕੋਈ ਇੰਸ਼ੋਰੈਂਸ ਕੰਪਨੀ ਧੱਕਾ ਕਰਦੀ ਆ, ਮੀਡੀਆ ਰਾਹੀਂ ਆਪਣੀ ਆਵਾਜ਼ ਤੁਸੀਂ ਚੱਕ ਸਕਦੇ ਹੋ, ਨਹੀਂ ਤੁਹਾਡੀ ਆਵਾਜ਼ ਇੱਥੇ ਕੋਈ ਸੁਣਦਾ ਨਹੀਂ ਹੈਗਾ। ਮੈਂ ਨਿਤਿਨ ਜੀ ਦਾ ਬਹੁਤ ਧੰਨਵਾਦ ਕਰਦਾ, ਇਹ ਬਹੁਤ ਸਾਫ਼ ਸੁਥਰਾ ਮੈਸੇਜ ਅੱਗੇ ਤੁਹਾਡਾ ਵੇ ਕਰ ਦਿੰਦੇ ਨੇ ਅਤੇ ਗੱਲ ਸੁਣਦੇ ਨੇ ਸਾਰਿਆਂ ਦੀ। ਅਤੇ ਇਹ ਇੱਕ ਬਹੁਤ ਵੱਡੀ ਦਲੇਰੀ ਆ ਅਤੇ ਮਰਦ ਬੱਚਿਆਂ ਦਾ ਕੰਮ ਆ ਸੱਚ ਬੋਲਣਾ ਅਤੇ ਸੱਚ ਨੂੰ ਅੱਗੇ ਲੈ ਕੇ ਜਾਣਾ। ਅਤੇ ਇਹ ਪਰਮਾਤਮਾ ਸਾਰਾ ਕੁਛ ਦੇਖ ਰਿਹਾ ਅਤੇ ਸੁਣ ਰਿਹਾ ਹੈ, ਇਕੱਲਾ ਮੈਨੂੰ ਅਤੇ ਨਿਤਿਨ ਜੀ ਨੂੰ ਅਤੇ ਤੁਹਾਨੂੰ ਵੀ ਦੇਖ ਰਿਹਾ ਅਤੇ ਸੁਣ ਰਿਹਾ। ਤੁਹਾਡਾ ਵੀ ਸਾਰਿਆਂ ਦੀ ਫਰਜ਼ ਆ ਤੁਹਾਡਾ ਆਪਣਾ। ਤੁਸੀਂ ਇੱਥੇ ਆਏ ਹੋ ਇਹ ਮੁਲਕ ਦੇ ਵਿੱਚ, ਕਿਸੇ ਰੀਜ਼ਨ ਕਰਕੇ ਆਏ ਹੋ, ਠੀਕ ਆ, ਅਤੇ ਤੁਸੀਂ ਕਿਸੇ ਪੋਲੀਟੀਕਲ ਪਾਰਟੀਆਂ ਨੇ ਤੁਹਾਨੂੰ ਲੈ ਕੇ ਆਂਦਾ ਇੱਥੇ, ਪਰ ਇਹਨੂੰ ਆਪਾਂ ਵਧੀਆ ਬਣਾਉਣਾ, ਠੀਕ ਆ। ਜੇ ਇਹਨੂੰ ਮਾੜਾ ਬਣਾਓਗੇ ਤਾਂ ਅੱਗੇ ਇਹ ਤੋਂ ਅੱਗੇ ਕੋਈ ਧਰਤੀ 'ਤੇ ਗਾਹਾਂ ਪਾਣੀ ਆ ਅਤੇ ਕੋਈ ਇੱਦੋਂ ਵਧੀਆ ਮੁਲਕ ਨਹੀਂ ਹੈਗੇ, ਠੀਕ ਆ। ਅਤੇ ਜਿਹੜਾ ਤੁਹਾਨੂੰ ਕੋਈ ਐਡੀ ਫਰੀਡਮ ਅਤੇ ਆਜ਼ਾਦੀ ਦੇ ਦੂਗਾ ਅਤੇ ਹਰ ਧਰਮ ਨੂੰ ਇਕੁਅਲੀ ਰਿਸਪੈਕਟ ਦੇ ਦੂਗਾ, ਹਰ ਇੱਕ ਲੋਕਾਂ ਨੂੰ ਇਕੁਅਲੀ ਰਿਸਪੈਕਟ ਦੇ ਦੂਗਾ। ਅਤੇ ਪਰ ਜਿਹੜਾ ਇਹ ਇੰਗਲੈਂਡ ਦਾ ਜਿਹੜਾ ਇੱਥੇ ਆਹ ਕਾਨੂੰਨ ਚੱਲਦਾ ਹੈ, ਇਹ ਕੰਮ ਨਹੀਂ ਕਰ ਰਿਹਾ। ਇਹਨੂੰ ਚੇਂਜ ਕਰਨ 'ਤੇ ਵਿਚਾਰ ਕੀਤਾ ਜਾਵੇ ਅਤੇ ਲੋਕਾਂ ਦੀ ਪ੍ਰੋਟੈਕਸ਼ਨ ਹੋਵੇ, ਲੋਕਾਂ ਦੀ ਲਾਈਫ ਅਤੇ ਪ੍ਰੋਪਰਟੀ ਦੋਵੇਂ ਚੀਜ਼ਾਂ ਪ੍ਰੋਟੈਕਟ ਹੋਣੀਆਂ ਚਾਹੀਦੀਆਂ ਨੇ 100%। ਜੇ ਨਹੀਂ 100% ਕਰ ਸਕਦੇ, ਗੌਰਮੈਂਟ ਇੱਕ ਵਾਰੀ ਕਹਿ ਦੇਵੇ ਅਸੀਂ 99% ਕਰ ਰਹੇ ਹਾਂ, ਅਤੇ ਫਿਰ ਅਸਲੇ ਦਾ ਲਾਇਸੈਂਸ ਸਾਰਿਆਂ ਨੂੰ ਖੁੱਲ੍ਹਾ ਕਰ ਦੇਵੇ, ਵਰਾਇਟੀ ਸਟੋਰਾਂ 'ਤੇ ਅਸਲਾ ਦੇ ਦੇਵੇ ਵੀ ਉੱਥੋਂ ਲੈ ਲਓ, ਆਪਣੀ ਆਪਣੀ ਲਾਈਫ ਆਪ ਪ੍ਰੋਟੈਕਟ ਕਰ ਲਓ।
ਕ੍ਰਾਈਮ ਨਹੀਂ ਹੋਊਗਾ।
ਠੀਕ ਹੈ ਜੀ।
ਤੇ ਹਰੇਕ ਦੇ ਕੋਲ ਫਿਰ ਜਵਾਬ ਹੋਊਗਾ, ਜੇ ਕੋਈ ਕਿਸੇ ਨਾਲ ਧੱਕਾ ਕਰੂਗਾ, ਮੂਹਰੇ ਜਵਾਬ ਹੋਊਗਾ।
ਠੀਕ ਹੈ ਸੁਖਦੀਪ ਜੀ, thank ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਖਾਲਸਾ ਫਤਿਹ ਜੀ।